ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਹਾਂ ਦਮਦਮੀ ਟਕਸਾਲ talwandi Sabo ਦੇ ਵਿੱਚ, ਜਿਹੜਾ horse ਸੁਸਾਇਟੀ ਵੱਲੋਂ ਜਿਹੜਾ ਇਹ ਸ਼ੋਅ ਕਰਵਾਇਆ ਜਾ ਰਿਹਾ, ਉਹਦੇ 'ਚ ਜਿਹੜੇ ਜਾਨਵਰ ਪਹੁੰਚੇ ਆ ਬਾਈ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਜੇ ਵੇਚ ਖਰੀਦ ਵਾਸਤੇ ਆ ਤਾਂ ਉਹ ਜਾਨਵਰ ਤੁਹਾਨੂੰ ਦਿਖਾਵਾਂਗੇ, ਜੇ ਤੁਹਾਨੂੰ ਨਹੀਂ ਵੀ ਵੇਚ ਖਰੀਦ ਵਾਸਤੇ ਤਾਂ ਜੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਬਾਈ ਦੇ ਨਾਲ ਗੱਲ ਕਰਕੇ ਜਿਵੇਂ ਵੀ ਤੁਹਾਨੂੰ ਲੱਗਦਾ ਤੁਸੀਂ ਗੱਲਬਾਤ ਕਰਕੇ ਕਰ ਸਕਦੇ ਹੋ। ਤੇ ਗੱਲਬਾਤ ਕਰਾਂਗੇ ਕੀ ਲੋਕੇਸ਼ਨ ਆ ਤੇ ਕਿੱਥੋਂ ਬਾਈ ਜੀ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਕਿਵੇਂ ਆ ਮੇਲਾ, ਕੀ ਹਾਲ ਚਾਲ?
ਮੇਲਾ ਵਧੀਆ ਵੀਰੇ, ਪਰਨ ਵਧੀਆ ਭਰ ਰਿਹਾ ਹੈਗਾ, ਫਰਕ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਹੈ।
ਹਾਂ,
ਇਹ ਕਿੰਨਵਾਂ ਮੇਲਾ ਇਹ ਵੈਸੇ?
ਮੇਲਾ ਇਹ ਮਤਲਬ ਚੌਥਾ ਹੈਗਾ ਕਿ ਇਹ ਪਹਿਲਾਂ ਆਪਾਂ ਉੱਧਰ ਸੀਗਾ, ਬਦਲ ਕੇ ਇੱਥੇ ਆ ਗਿਆ ਹੁਣ ਇਹ।
ਇੱਥੇ ਆ ਗਿਆ, ਠੀਕ ਹੈ।
ਹਾਂ,
ਤੇ ਕਿੰਨੇ ਦਿਨ ਹੋ ਗਏ ਬਈ ਆਇਆਂ ਨੂੰ?
ਸਾਨੂੰ ਵੀਰੇ ਤਿੰਨ ਦਿਨ ਹੋ ਗਏ।
ਤਿੰਨ ਦਿਨ।
ਹਾਂ
ਠੀਕ ਹੈ। ਕੋਈ ਹੋਇਆ ਜਾਨਵਰ ਸੇਲ ਇਹ ਤੋਂ ਪਹਿਲਾਂ?
ਹਾਂ ਵੀਰੇ, ਦੋ ਹੋ ਗਏ, ਨੁਕਰੀਆਂ ਘੋੜੀਆਂ ਹੋ ਗਈਆਂ ਸੀ ਉਹ।
ਇਹ ਤੋਂ ਪਹਿਲਾਂ ਹੋ ਗਿਆ।
ਹਾਂ
ਮੇਲਾ ਹੀ ਮੈਨੂੰ ਲੱਗਦਾ ਇਹ ਤੋਂ ਬਾਅਦ ਭਰਨਾ ਸ਼ੁਰੂ ਹੋਣਾ ਸੀ।
ਹਾਂ, ਮੇਲਾ ਅੱਜ ਹੀ, ਅਸਲ ਤਾਂ ਅੱਜ ਹੀ ਵਿਕੇ ਨੇ ਸਵੇਰੇ, ਅੱਜ ਹੀ ਗਾਹਕ ਚੱਲਿਆ ਗਾ।
ਠੀਕ ਹੈ, ਠੀਕ ਹੈ ਬਈ।
ਹੂੰ।
ਤੇ ਦਈਏ ਬਈ ਡਿਟੇਲ ਇਹਦੀ, ਦੱਸਿਓ ਕੀ ਡਿਟੇਲ।
ਹਾਂਜੀ ਹਾਂ ਵੀਰੇ, ਇਹ ਵੀਰੇ ਚਾਰ ਮੰਥ ਦੀ ਉਮਰ ਹੈ ਵੀਰੇ।
ਠੀਕ ਹੈ,
ਸਾਡੇ ਕੋਲ ਆਪ ਕੋਲ ਨੁਕਰਾ ਘੋੜਾ ਹੈਗਾ ਅਲੀ, ਉਹਦੀ ਬੱਚੀ ਹੈਗੀ ਇਹ।
ਠੀਕ ਹੈ, ਠੀਕ ਹੈ ਬਈ।
ਹਾਂ ਵੀਰੇ,
ਤੇ ਇਹ ਬਈ ਇਹਦਾ ਮੁੱਲ ਕੀ ਕਰਦੇ?
ਮੁੱਲ ਢਾਈ ਲੱਖ ਰੁਪਏ ਵੀਰੇ।
ਢਾਈ ਲੱਖ। ਠੀਕ ਹੈ।
ਹਾਂ,
ਤੇ ਜਿਹੜਾ ਘੋੜਾ ਉਹਦੀ ਕੀ ਹਾਈਟ ਆ ਬਈ?
ਉਹਦੀ ਵੀਰੇ ਅਠਾਹਠ ਇੰਚ ਹਾਈਟ ਹੈਗੀ।
ਤੇ ਮਾਂ ਨੂੰ ਕੀ ਡਿਟੇਲ?
ਮਾਂ ਇਹਦੀ ਨੁਕਰੀ ਹੈਗੀ, ਇਕਾਹਠ ਇੰਚ ਮਾਂ ਦਾ ਹੈ।
ਮਾਨ, ਠੀਕ ਹੈ, ਮਾਨ ਤਾਨ ਹੋ ਜੂ ਇਹ 'ਚ?
ਹਾਂ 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 ਵੀਰੇ, ਕਰ ਦਾਂਗੇ ਵੀਰੇ ਜੀ ਆਪਾਂ।
ਠੀਕ ਹੈ। ਇਹ ਜੀ?
ਇਹ ਵੀਰੇ ਚੰਬੀ ਹੈਗੀ, ਇਹ ਵੀ ਉਸੇ ਘੋੜੇ ਦੀ ਹੈਗੀ, ਆਪਣੇ ਆਪ ਦੇ ਘੋੜੇ ਦੀ ਹੈਗੀ ਇਹ।
ਠੀਕ ਹੈ, ਠੀਕ ਹੈ।
ਤੇ ਇਹਦੀ ਨੌ ਮਹੀਨੇ ਉਮਰ ਹੈਗੀ ਇਹਦੀ।
ਅੱਛਾ, ਨੌ ਮਹੀਨੇ ਹੋ ਗਏ।
ਹਾਂ, ਬਹੁਤ ਵਧੀਆ ਵੱਡੀ ਘੋੜੀ ਬਣਨ ਵਾਲੀ ਬਛੇਰੀ ਹੈਗੀ।
ਠੀਕ ਹੈ, ਠੀਕ ਹੈ। ਹਜੇ ਤਾਂ ਕੁਛ ਵੀ ਨਹੀਂ ਹੁੰਦਾ।
ਹਾਂ ਹਾਂ ਹਾਂ, ਮਾਰਕਿੰਗ ਇਹਦੀ ਬਈ ਬਸ ਚੰਬੀ ਹੈਗੀ ਇਹ।
ਮਾਰਕਿੰਗ ਬਾਈ ਕੀ ਹੈ ਇਹਦੀ?
ਹਾਂ ਤਿੰਨ, ਹਾਂ ਚੰਬੇ ਚ ਹੀ ਆਉਂਦੀ ਹੈਗੀ।
ਠੀਕ ਹੈ, ਚੱਪੀ। ਤੇ ਬੱਚੇ ਇਹ ਦੇ ਜੂ ਨੁਕਰੇ ਦੇ।
ਨੁਕਰੇ ਦਊਗੀ ਵੀਰੇ। ਹਾਂ, ਨੁਕਰੇ ਬੱਚੇ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ ਇੱਕ ਤੀਹ ਹੈਗਾ।
ਠੀਕ ਆ। ਕੰਨਾਂ ਕੁੰਨਾਂ ਤੋਂ ਬਾਈ ਚੈੱਕ ਕਰ, ਵਾਲ ਭੌਰੀਆਂ ਸਾਫ ਹੋਵੇ।
ਹਾਂ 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 ਵੀਰੇ, ਸਾਫ ਵੀਰੇ, ਦੇਮਨ ਲੱਗਿਆ ਵਾ।
ਠੀਕ ਹੈ। ਇਹਦਾ ਮੁੱਲ ਕੀ ਕਰਦੇ?
ਇਹਦਾ ਇੱਕ ਤੀਹ ਵੀਰੇ।
ਇੱਕ ਤੀਹ ਕਰਦੇ ਆ ਬਈ, ਮਾਣ ਤਾਣ ਇਹਦੇ ਚੋਂ ਵੀ ਹੋ ਜੂ ਬਾਈਆਂ ਨਾਲ।
ਹਾਂ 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 ਵੀਰੇ,
ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਜਿਹੜੀ ਵੀ ਪਸੰਦ ਆਉਂਦੀ ਆ ਤੇ ਗੱਲਬਾਤ ਕਰ ਸਕਦੇ ਹੋ ਬਾਈ। ਇਹ
ਇਹ ਵੀਰੇ ਘੋੜੀ ਮਨਾਖੀ ਇੱਕ ਅੱਖੋਂ ਕਾਣੀ ਹੈਗੀ ਮਤਲਬ।
ਇੱਕ ਖੁਬਾਣੀ ਹੈ, ਠੀਕ ਹੈ।
ਹਾਂ ਹਾਂ ਹਾਂ,
ਇਹਦੀ ਕੀ ਉਮਰ ਆ ਬਾਈ?
ਇਹਦੀ ਉਮਰ ਹੈਗੀ ਵੀ ਛੇ ਸਾਲ।
ਠੀਕ ਹੈ। ਇਹ ਨੁਕਰੀ ਜੀ ਆ ਗਈ, ਇਹ ਵੀ ਚੰਬੀ ਹੈ।
ਹਾਂ, ਇਹ ਚੰਬੀ ਹੈ ਵੀ। ਹਾਂਜੀ ਹਾਂ, ਬੱਚਿਆਂ ਵਾਲੀ ਵਧੀਆ ਘੋੜੀ, ਵੱਡੀ ਲੰਬੀ ਲੰਬੀ ਘੋੜੀ ਉੱਚੀ ਹੈਗੀ, ਸਵਾਰੀ ਪਾਸ ਆ ਬਈ।
ਠੀਕ ਹੈ। ਤੇ ਇਹ ਸਵਾਰੀ ਸੂਰੀ ਨੂੰ ਕਰਦੀ ਹੈ।
ਹਾਂ ਹਾਂ, ਇਹਦਾ ਵੀਰੇ ਇਹਦਾ ਵੀ ਸਵਾ ਲੱਖ ਰੁਪਏ ਹੈਗਾ।
ਠੀਕ ਹੈ। ਇਹਦਾ ਕੀ ਮੁੱਲ ਕਰਦੇ ਹੋ? ਠੀਕ ਹੈ। ਇਹ ਤੋਂ ਪਹਿਲਾਂ ਸੂਈ ਹੈ?
ਹਾਂ, ਪਹਿਲਾਂ ਸੂਈ ਵੀ ਹੈ ਵੀ, ਨੁਕਰਾ ਬੱਚਾ ਸੀ ਮਗਰ ਦੇ।
ਕਿਵੇਂ ਦਾ ਬੱਚਾ ਹੈ? ਅੱਛਾ, ਨੁਕਰਾ।
ਹਾਂ,
ਠੀਕ ਹੈ, ਠੀਕ ਹੈ। ਤੇ ਇਹ ਬਈ?
ਇਹ ਵੀ ਵੀਰੇ ਨੁਕਰੀ ਹੈਗੀ, ਇਕਾਹਠ ਇੰਚ ਹਾਈਟ ਹੈਗੀ ਇਹਦੀ, ਇਹ ਚਾਰ ਦੰਦ ਹੈਗੀ ਇਹ।
ਠੀਕ ਹੈ, ਠੀਕ ਹੈ।
ਹਾਂ, ਤੇ ਮਾੜੀ ਮੋਟੀ ਹੈਗੀ ਐ, ਬਾਹਲੀ ਨਹੀਂ ਹੈਗੀ ਕੋਈ, ਮਾੜੇ ਮੋਟੇ ਦਾਗ ਹੀ ਨੇਗੇ।
ਫੁਲਕਾਰੀ ਹੈ ਮਾੜੀ ਮਾੜੀ। ਠੀਕ ਹੈ। ਕਿੰਨੀ ਉਮਰ ਹੈ ਇਹਦੀ ਕਿਆ?
ਹਾਂ, ਉਮਰ ਵੀ ਪੰਜ ਸਾਲ ਹੈਗੀ ਇਹਦੀ।
ਪੰਜ ਸਾਲ। ਤੇ ਕਿਵੇਂ ਦੇ ਬੱਚੇ ਆਏ ਤੋਂ ਪਹਿਲਾਂ ਇਹਦੇ?
ਹੂੰ। ਬੱਚੇ ਦੇ ਪਹਿਲਾਂ ਇੱਕ ਵਾਰੀ ਸੂਈ ਹੈਗੀ, ਨੁਕਰੀ ਬੱਚੀ ਸੀ ਮਾਰੇ ਦੀ।
ਨੌਕਰੀ ਸੀ।
ਹਾਂ ਹਾਂ ਹਾਂ, ਹੁਣ ਦੁਬਾਰੇ ਭਰਾਈ ਹੋਈ ਹੈ ਸਾਡੇ ਜਿਹੜਾ ਆਪਣੇ ਕੋਲ ਆਦਮੀ ਘੋੜਾ ਹੈਗਾ, ਉਹਦੀ ਭਰਾਈ ਹੋਈ ਹੈ।
ਠੀਕ ਹੈ। ਕਿਹੜੇ? ਅੱਛਾ, ਤੇ ਇਹਦੀ ਆਪ ਦੀ ਕੀ ਡਿਟੇਲ ਆ ਬਈ? ਇਹ ਅਨਨੋਨ।
ਆਪ ਅਨਨੋਨ ਹੈਗੀ ਜੀ ਆਪਣੇ ਵੀਰੇ। ਹਾਂ ਹਾਂ ਵੀਰੇ,
ਵਧੀਆ ਗੱਲ ਆ ਬਾਈ, ਕਹਿੰਦਾ ਝੂਠ ਝਾਟ ਵਾਲੀ ਗੱਲ ਹੈ ਨਹੀਂ ਕਿ ਜਿਹੜੀ ਚੀਜ਼ ਦਾ ਪਤਾ ਉਹ ਚੀਜ਼ ਹੀ ਦਾ।
ਨਹੀਂ ਨਹੀਂ, ਹਾਂ ਵੀਰੇ, ਅਨਨੋਨ ਹੈਗੀ।
ਕੀ ਮੁੱਲ ਆ ਬਾਈ ਇਹਦਾ?
ਹਾਂ, ਇਹਦਾ ਮੁੱਲ ਤਿੰਨ ਲੱਖ ਰੁਪਏ ਵੀਰੇ।
ਤਿੰਨ ਲੱਖ।
ਹਾਂ,
ਠੀਕ ਆ। ਤੇ ਇਹ ਜੀ?
ਇਹ ਹੈਗੀ ਹੈਗੀ ਮਹਾਰਾਣੀ ਦੀ ਹੈਗੀ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਮਾਂ ਨੂੰ?
ਮਾਲ ਨਹੀਂ ਹੁੰਦੀ ਜੀ, ਪਤਾ ਹੀ ਆਪਣੇ ਨੂੰ।
ਠੀਕ ਹੈ। ਕਿੰਨੇ ਕੀ ਉਮਰ ਕਿੰਨੀ ਹੈ?
ਉਮਰ ਦੀ ਚਾਰ ਦੰਦ ਹੋ ਗਈ ਜੀ।
ਚਾਰ ਦੰਦ ਹੈ। ਠੀਕ ਹੈ।
ਹਾਂ।
ਇਹ ਆਪਣੀ ਘਰ ਦੀ ਸੀ?
ਨਹੀਂ ਨਹੀਂ, ਆਪਣੇ ਖਰੀਦੇ ਹੀ ਹੁੰਦੇ ਜੀ, ਆਪਣੇ ਵੇਚ ਖਰੀਦ ਦਾ ਕੰਮ ਹੀ ਆਪਣਾ ਸਾਰਾ ਬਈ।
ਖਰੀਦੀ। ਠੀਕ ਹੈ।
ਹਾਂਜੀ ਹਾਂ।
ਤੇ ਕਿੰਨੀ ਹਾਈਟ ਹੋਊਗੀ ਇਹਦੀ?
ਇਹਦੀ ਹਾਈਟ ਬਈ ਕੱਟ ਤੋਂ ਬਾਹਰ ਆ ਜੀ, ਕੱਟ ਪਲੱਸ ਆ ਜੀ।
ਸੋਹਣੀ ਹੈ ਨਾ?
ਹਾਂ ਹਾਂ, ਸੋਹਣੀ।
ਬਹੁਤ ਵਧੀਆ।
ਖੁੱਲੀ ਬਹੁਤ ਆ ਘੋੜੀ।
ਹੂੰ, ਠੀਕ ਹੈ।
ਹੂੰ।
ਸਵਾਰੀ ਸੂਰੀ
ਸਵਾਰੀ ਪੂਰੀ ਪਾ ਸਕਦੇ।
ਪਾਸ ਆ। ਠੀਕ ਹੈ, ਠੀਕ ਹੈ ਬਾਈ।
ਹੂੰ।
ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਇਹ?
ਇਹ ਖਲੀਫੇ ਦੀ ਹੈ ਜੀ, ਜਿਹੜਾ ਇਹ ਮੱਝੂ ਲੈਂਡ ਨਹੀਂ ਹੈਗਾ ਚੈਂਪੀਅਨ ਘੋੜਾ, ਉਹਦੀ ਹੈ ਜੀ ਇਹ।
ਹਾਂ, ਠੀਕ ਹੈ।
ਹਾਂ।
ਤੇ ਇਹਦੀ ਕੀ ਡਿਟੇਲ ਆ ਬਾਈ?
ਬਸ ਖ- ਖਲੀਫੇ ਦੀ ਹੈਗੀ ਬੱਚੀ ਹਜੇ ਦੋ ਦੰਦ ਜੀ ਇਹ।
ਠੀਕ ਹੈ, ਦੋ ਦੰਦ ਦੀ ਆ ਜੀ।
ਤੇ ਹਾਂ, ਦੋ ਦੰਦ ਦੀ ਹੈ ਜੀ ਇਹ।
ਠੀਕ ਹੈ ਬਾਈ।
ਹਾਂ, ਸੱਠ ਇੰਚ ਕੱਦ ਹੋਊਗਾ ਜੀ।
ਠੀਕ ਹੈ। ਉਮਰ ਕਿੰਨੀ ਕਰ ਗਈ ਉਹ?
ਉਹ ਦੋ ਦੰਦ ਦੀ ਬਸ ਮੰਨ ਕੇ ਚਲੋ ਢਾਈ ਕੁ ਸਾਲ ਦੀ ਹੋਊਗੀ।
ਢਾਈ ਕੁ ਸਾਲ ਦੀ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਵੀ ਬਹੁਤ ਤਿੰਨ ਕੁ ਲੱਖ ਰੁਪਏ ਰੇਟ ਹੈ ਬਾਈ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹਨਾਂ ਜਾਨਵਰਾਂ ਤੋਂ ਇਲਾਵਾ ਆਪਣੇ ਕੋਲੇ ਘਰੇ ਵੀ ਜਾਨਵਰ ਖੜੇ ਨੇ ਜਾਂ ਵੇਚ ਦਾ?
ਹਾਂਜੀ, ਆਪਣੇ ਕੋਲ ਘੋੜਾ ਹੈਗਾ ਗਾ ਜੀ, ਆਪਣੇ ਕੋਲ ਦਿਲਬਾਗ ਰਾਣੀ ਹੈਗਾ, ਅਠਾਹਠ ਇੰਚ ਬਸ਼ੇਰਾ ਦੋ ਦੰਦ ਜੀ ਆਪਣੇ ਕੋਲ।
ਠੀਕ ਹੈ।
ਇੱਕ ਕੇਰਲਾ ਅਲੀਗੜ੍ਹ ਲਾਈਨ ਦਾ ਆਪਣੇ ਕੋਲ ਬਸ਼ੇਰਾ ਘੋੜਾ ਹੀ ਬਣ ਗਿਆ, ਚਲੋ ਹੋ ਗਿਆ ਚਾਰ।
ਸਟੱਡ ਸਰਵਿਸ ਚਾਲੂ?
ਹਾਂ, ਸਟੱਡ ਸਰਵਿਸ ਚਾਲੂ ਹੈ ਜੀ।
ਠੀਕ ਹੈ ਬਾਈ। ਆਪਾਂ ਦੋਸਤੋ ਸਕਰੀਨ 'ਚ ਲਾ ਦਿਆਂਗੇ ਉਹਨਾਂ ਦੀਆਂ ਵੀ ਸ਼ਾਰਟਸ।
ਤੇ ਹਾਂਜੀ ਹਾਂਜੀ ਹਾਂ ਵੀਰੇ।
ਠੀਕ ਹੈ ਬਾਈ। ਉਹਦੀ ਕੀ ਫੀਸ ਰੱਖੀ ਹੈ ਦੋਵਾਂ ਦੀ?
ਉਹਦੀ ਆਪਣੀ ਇੱਕੀ ਇੱਕੀ ਹਜ਼ਾਰ ਦੋਨਾਂ ਦੀ ਫੀਸ ਜੀ।
ਇੱਕੀ ਇੱਕੀ ਹੈ।
ਹਾਂਜੀ, ਇੱਕ ਆਪਣੇ ਕੋਲ ਅਲੀ ਹੈਗਾ ਜੀ, ਇਹਦੇ ਕੋਲ ਜਿਹੜਾ ਆਪਣੇ ਬੂਟੇ ਬੰਦੇ ਕੋਲ ਰਾਜੂ ਘੋੜਾ ਸੀਗਾ, ਉਹਦਾ ਬੱਚਾ ਹੈਗਾ।
ਹਾਂਜੀ, ਠੀਕ ਹੈ,
ਹਾਂ, ਉਹਦੀ ਵੀ ਇੱਕੀ ਹਜ਼ਾਰ ਫੀਸ, ਉਹ ਨੁਕਰਾ ਹੈਗਾ, ਅਠਾਹਠ ਇੰਚ ਕੱਦ ਉਹਦਾ ਹੈਗਾ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਰਿਜ਼ਲਟ ਬਹੁਤ ਚੰਗੇ ਜੀ ਉਹਦੇ।
ਰਿਜ਼ਲਟ ਕਿਵੇਂ ਆ ਰਹੇ ਆ ਬਾਈ? ਚੰਗੇ ਆ।
ਹਾਂ, ਜਿਹੜਾ ਉਹ ਆਪਣੇ ਕੋਲ ਮਾਰਵਾੜੀ ਘੋੜਾ ਹੈਗਾ ਕੇਰਲਾ ਅਲੀਗੜ੍ਹ ਲਾਈਨ ਦਾ ਜਿਹੜਾ ਉਹ, ਉਹਦੇ ਰਿਜ਼ਲਟ ਹੁਣ ਆਉਣ ਲੱਗਣਗੇ ਹੁਣ।
ਹੂੰ ਹੂੰ ਠੀਕ ਹੈ ਬਾਈ।
ਹਾਂ, ਕੁੜੀਆਂ ਤੋਂ ਅਠਾਈ ਉਨੱਤੀ ਵੇਟ ਹੋਈਆਂ ਵੀ ਨੇ।
ਠੀਕ ਹੈ, ਠੀਕ ਹੈ ਬਾਈ। ਟੈਟੂ ਦਿਖਾ ਦੀ ਕਰੀ ਸਾਡੇ ਬਾਈਆਂ ਨੂੰ ਯਾਰ।
ਟੈਟੂ ਟੈਟੂ ਵੀ ਆਪਣਾ ਆਪਦਾ ਕੰਮ ਹੀ ਹੈ ਬਈ, ਫਰੈਂਡ ਟੈਟੂ ਸਟੂਡੀਓ ਹੈਗਾ।
ਅੱਛਾ, ਆਪਦਾ ਕੰਮ।
ਹਾਂ ਹਾਂ।
ਠੀਕ ਆ। ਸੰਤ ਜਰਨੈਲ ਸਿੰਘ ਜਿਆਦੇ ਸਿੱਖ ਧਰਮ ਨੂੰ ਲੈ ਕੇ ਹੀ ਆ ਸਾਰੇ ਬਾਈ।
ਪਿੰਡਰਾਂ ਦੇ ਹੋ ਗਏ। ਹਾਂ, ਸਾਰੇ ਸਿੱਖ ਧਰਮ ਨਾਲ ਅਕਾਲੀ ਫੂਲਾ ਸਿੰਘ ਹੋ ਗਏ, ਇਹ ਮੰਮੀ ਡੈਡੀ ਨੇ ਜੀ।
ਇਹ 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 ਕਿਹਨਾਂ ਦੇ? ਮੰਮੀ ਡੈਡੀ ਆ ਤੁਹਾਡੇ।
ਹਾਂ ਜੀ ਹਾਂ।
ਠੀਕ ਹੈ। ਇੱਧਰ ਅਕਾਲੀ ਫੂਲਾ।
ਅਕਾਲੀ ਫੂਲਾ ਸਿੰਘ ਹੋ ਗਿਆ।
ਠੀਕ ਹੈ ਬਾਈ।
ਹਾਂ।
ਇਹ ਕੀ ਲੋਕੇਸ਼ਨ ਤੇ ਆ ਬਾਈ ਆਪਣੀ?
ਆਪਣੇ ਫਰੈਂਡ ਟੈਟੂ ਸਟੂਡੀਓ ਭਦੌੜ ਆ ਗਈ ਜੀ।
ਭਦੌੜ।
ਹਾਂਜੀ ਹਾਂ।
ਠੀਕ ਹੈ। ਸੋ ਦੋਸਤੋ, ਇਹ ਗੱਲਾਂ ਬਾਤਾਂ ਸੀ ਬਾਈ ਦੇ ਨਾਲ, ਤੇ ਤੁਸੀਂ ਜਿਹੜਾ ਵੀ ਇਹਨਾਂ ਚੋਂ ਜਾਨਵਰ ਪਸੰਦ ਆਉਂਦਾ ਉਹ ਕਰ ਲਿਓ, ਜਾਂ ਸਟੱਡ ਸਰਵਿਸ ਵਾਸਤੇ ਜੇ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਇਆ ਤਾਂ ਉਹ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਸਤਿ ਸ਼੍ਰੀ ਅਕਾਲ।
ਠੀਕ ਹੈ।